ਸਭ ਜਗ ਬਿਨ ਸੁਹੇਲਾ ਬਿਨ ਸਬਦੇ ਕਾਰਜ ਕੇਹਾਹੇ। ਖਿਨ ਮੈਂ ਹੱਸੈ ਖਿਨ ਮੈਂ ਰੋਵੈ, ਦੂਜੀ ਦੁਰਮਤ ਕਾਰਜ ਨ ਹੋਵੈ। ਸੰਜੋਗ ਜੋ ਕਰਤੇ ਲੈ ਪਾਏ, ਕਿਰਤ ਨਾ ਚਲੈ ਚਲਾਹੇ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦਾ ਹੀ ਰਹਿ ਸਮਾਏ। ਗੁਰ ਕਿਰਪਾ ਤੇ ਮਿਲੇ ਵਡਿਆਈ, ਹਉਮੈ ਰੋਗ ਨ ਤਾਹੇ। ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨ ਕਮਾਏ। ਅੰਤਰ ਰੋਗ ਮਹਾ ਦੁਖ ਭਾਰੀ, ਬਿਸ਼ਟਾ ਮਾਹੇ ਸਮਾਹੇ। ਬੇਪੜੇ ਪੜਵਾਦ ਵਖਾਣੇ, ਘਟ ਮੈਂ ਬ੍ਰਹਮ ਤੇ ਸ਼ਬਦ ਨਾ ਪਛਾਣੇ। ਗੁਰਮੁਖ ਹੋਵੈ ਸੋ ਤਤ ਬਲੋਵੈ, ਰਸਨਾ ਹਰਾ ਤਾਹੇ। ਘਰ ਵਥ ਛੋਡੇ ਬਾਹਰ ਧਾਵੇ, ਮਨਮੁਖ ਅੰਧੇ ਸਾਧ ਨ ਪਾਵੇ। ਅਨਰਸ ਰਾਤੀ ਰਸਨਾ ਫੀਕੀ ਬੋਲੇ, ਹਰ ਰਸ ਮੂੜ ਨ ਤਾਹੇ। ਮਨਮੁਖ ਦੇਹੀ ਭਰਮ ਪਤਾਰੋ, ਦੁਰਮਤ ਮਰੈ ਨਿਤ ਹੋਏ ਖੁਆਰੋ। ਕਾਮ ਕ੍ਰੋਧ ਮਨ ਦੂਜੇ ਲਾਇਆ, ਸੁਪਨੇ ਸੁਖ ਨ ਤਾਹੇ। ਕੰਚਨ ਦੇਈ ਸ਼ਬਦ ਪਤਾਰੋ, ਅਨਦਿਨ ਭੋਗ ਭੋਗੇ ਹਰ ਸਿਉ ਪਿਆਰੋ। ਮਹਿਲਾ ਅੰਦਰ ਗੈਰ ਮਹਿਲ ਪਾਏ, ਭਾਣਾ ਬੁੱਝ ਸਮਾਹੇ। ਆਪੇ ਦੇਵੇ ਦੇਵਨ ਹਾਰਾ, ਤਿਸ ਆਗੇ ਨਾਹੀ ਕਿਸੇ ਕਾ ਚਾਰਾ। ਆਪੇ ਬਸੀ ਸ਼ਬਦ ਮਿਲਾਏ, ਤੇ ਦਾ ਸ਼ਬਦ ਅਥਾਹੇ। ਜੀਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਨਾਨਕ gurbani ਹਰ ਪਾਈਐ, ਹਰ ਜਪ ਜਾਪ ਸਮਾਹੇ। ਮਾਰੂ ਮਹੱਲਾ ਤੀਜਾ। ਗੁਰਮੁਖ ਨਾਦ ਬੇਵਿਚਾਰ, ਗੁਰਮੁਖ ਗਿਆਨ ਧਿਆਨ ਅਪਾਰ। ਗੁਰਮੁਖ ਕਾਰ ਕਰੇ ਪਰ ਭਾਵੈ, ਗੁਰਮੁਖ ਪੂਰਾ ਪਾਈਂਦਾ। ਗੁਰਮੁਖ ਮਨ ਮਾਹਿ ਉਲਟ ਪਰਾਵੈ, ਗੁਰਮੁਖ ਬਾਣੀ ਨਾਦ ਵਜਾਵੈ। ਗੁਰਮੁਖ ਸੱਚ ਰਤੀ ਬੈਰਾਗੀ, ਨਿਕਰ ਵਾਸਾ ਪਾਈਂਦਾ। ਗੁਰ ਕੀ ਸਾਖੀ ਅੰਮ੍ਰਿਤ ਪਾਖੀ, ਸਚੈ ਸ਼ਬਦ ਸੱਚ ਸੁਪਾਖੀ। ਸਦਾ ਸੱਚ ਰੰਗ ਰਾਤਾ ਮਨ ਮੇਰਾ, ਸੱਚੇ ਸੱਚ ਸਮਾਈਂਦਾ। ਗੁਰਮੁਖ ਮਨ ਨਿਰਮਲ ਸਤ ਸਰਣਾਵੈ, ਮੈਲ ਨ ਲਾਗੈ ਸੱਚ ਸਮਾਵੈ। ਸਚੋ ਸੱਚ ਕਮਾਵੈ ਸਦ ਹੀ, ਸੱਚੀ ਭਗਤ ਦ੍ਰਿੜਾਈਂਦਾ। ਗੁਰਮੁਖ ਸੱਚ ਬਾਣੀ ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਕਮਾਵੈ ਕਰਨੀ। ਸਦ ਹੀ ਸੱਚ ਕਹਿ ਦਿਨ ਰਾਤੀ, ਅਵਰਾ ਸੱਚ ਕਹਾਈਂਦਾ।
ਗੁਰਮੁਖ ਸੱਚੀ ਉਤਮ ਬਾਣੀ, ਗੁਰਮੁਖ ਸਚੋ ਸੱਚ ਵਖਾਣੀ। ਗੁਰਮੁਖ ਸਦ ਸੇਵੇ ਸਚੋ ਸੱਚਾ, ਗੁਰਮੁਖ ਸ਼ਬਦ ਸੁਨਾਈਂਦਾ। ਗੁਰਮੁਖ ਹੋਵੈ ਸੋ ਸੋਝੀ ਪਾਏ, ਹਉਮੈ ਮਾਇਆ ਭਰਮ ਗਵਾਏ। ਗੁਰ ਕੀ ਪੌੜੀ ਉਤਮ ਉਚੀ, ਦਰ ਸੱਚੇ ਹਰ ਗੁਣ ਗਾਇਂਦਾ। ਗੁਰਮੁਖ ਸਚ ਸੰਜਮ ਕਰਨੀ ਸਾਰ, ਗੁਰਮੁਖ ਪਾਏ ਮੋਖ ਦਵਾਰ। ਭਾਈ ਭਗਤ ਸਦਾ ਰੰਗ ਰਾਤਾ, ਆਪ ਗਵਾਏ ਸਮਾਇਂਦਾ। ਗੁਰਮੁਖ ਹੋਵੈ ਮਨ ਖੋਜ ਸੁਨਾਏ, ਸੱਚੇ ਨਾਮ ਸਦਾ ਲਿਵ ਲਾਏ। ਜੋ ਤੇ ਭਾਵੈ ਸੋਈ ਕਰਸੀ, ਜੋ ਸੱਚੇ ਮਨ ਭਾਈਂਦਾ। ਜਾਤੇ ਪਾਵੈ ਸਤਿਗੁਰੂ ਮਿਲਾਏ, ਜਾਤੇ ਪਾਵੈ ਤਾ ਮਨ ਵਸਾਏ। ਆਪਣੇ ਭਾਣੇ ਸਦਾ ਰੰਗ ਰਾਤਾ, ਭਾਣੇ ਮਨ ਵਸਾਈਂਦਾ। ਮਨ ਹਠ ਕਰਮ ਕਰੇ ਨਾ ਸੋ ਛੀਜੈ, ਬਹੁਤੇ ਭੇਖ ਕਰੇ ਨਹੀਂ ਭੀਜੈ। ਵਿਖਿਆ ਰਾਤੇ ਦੁਖ ਕਮਾਵਹਿ ਦੁਖੇ ਦੁਖ ਸਮਾਈਂਦਾ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਨ ਜੀਵਨ ਕੀ ਸੋਝੀ ਪਾਏ। ਮਰਨ ਜੀਵਨ ਜੋ ਸਮ ਕਰ ਜਾਣੈ, ਸੋ ਮੇਰੇ ਪ੍ਰਭ ਪਾਇਂਦਾ। ਗੁਰਮੁਖ ਮਰਹਿ ਸੋ ਹੈ ਪਰਵਾਣ, ਅਵਣ ਜਾਣਾ ਸ਼ਬਦ ਪਛਾਨ। ਮਰੇ ਨ ਜੰਮੈ ਨਾ ਦੁਖ ਪਾਏ, ਮਨ ਹੀ ਮਨ ਹੀ ਸਮਾਈਂਦਾ। ਸੇ ਵਡਭਾਗੀ ਜਿਨ ਸਤਿਗੁਰ ਪਾਇਆ, ਹਉਮੈ ਵਿੱਚੋਂ ਮੋਹ ਚੁਕਾਇਆ। ਮਨ ਨਿਰਮਲ ਫਿਰ ਮੈਲ ਨ ਲਾਗੈ, ਦਰ ਸੱਚੇ ਸੋਭਾ ਪਾਈਂਦਾ। ਆਪੇ ਕਰੇ ਕਰਾਏ ਆਪੇ ਆਪੇ ਵੇਖੇ ਥਾਪ ਥਾਪੇ। ਗੁਰਮੁਖ ਸੇਵਾ ਮੇਰੇ ਪ੍ਰਭ ਭਾਵੈ, ਸੱਚ ਸੁਣ ਦੇਖੇ ਪਾਈਂਦਾ। ਗੁਰਮੁਖ ਸਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨ ਲਾਵੈ। ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਈਂਦਾ। ਮਰੂ ਮਹੱਲਾ ਤੀਜਾ। ਆਪੇ ਸ੍ਰਿਸ਼ਟ ਹੁਕਮ ਸਭ ਸਾਜੀ, ਆਪੇ ਥਾਪ ਥਾਪ ਨਵਾਜੀ। ਆਪੇ ਨਿਆਉ ਕਰੇ ਸਭ ਸਾਚਾ, ਸਾਚੇ ਸਾਚ ਮਿਲਾਈਂਦਾ। ਕਾਇਆ ਕੋਟ ਹੈ ਆਕਾਰਾ, ਮਾਇਆ ਮੋਹ ਪਸਰਿਆ ਪਾਸਾਰਾ। ਬਿਨ ਸਬਦੇ ਪਸਮੇ ਗੀ ਢੇਰੀ, ਖੇਹੂ ਖੇਹ ਰਲਾਈਂਦਾ।
ਕਾਇਆ ਕੰਚਨ ਕੋਟਿ ਅਪਾਰਾ, ਜਿਸ ਵਿੱਚ ਰਵਿਆ ਸ਼ਬਦ ਅਪਾਰਾ। ਗੁਰਮੁਖ ਗਾਵੇ ਸਦਾ ਗੁਣ ਸਾਚੇ, ਮਿਲ ਪ੍ਰੀਤਮ ਸੋ ਪਾਇਂਦਾ। ਕਾਇਆ ਹਰਿ ਮੰਦਰ ਹਰਿ ਆਪ ਸਵਾਰੇ, ਤੇ ਵਿੱਚ ਅਰਜੀ ਵਸੇ ਮੁਖ ਮਰਾਰੇ। ਗੁਰ ਕੇ ਸ਼ਬਦ ਵਣ ਜਨ ਵਾਪਾਰੀ, ਨਦਰੀ ਆਪ ਮਿਲਾਇਂਦਾ। ਸੋ ਸੂਚਾ ਜਿ ਕ੍ਰੋਧ ਨਿਵਾਰੇ, ਸਬਦੇ ਬੂਝੈ ਆਪ ਸਵਾਰੇ। ਆਪੇ ਕਰੇ ਕਰਾਏ ਕਰਤਾ, ਆਪੇ ਮਨ ਵਸਾਇਂਦਾ। ਨਿਰਮਲ ਭਗਤ ਹੈ ਨਿਰਾਲੀ, ਮਨ ਤਨ ਵਹੇ ਸ਼ਬਦ ਵਿਚਾਰੀ। ਅੰਧੇ ਰਸ ਸਦਾ ਰਹੀ ਰੰਗ ਰਾਤਾ, ਕਰ ਕਿਰਪਾ ਭਗਤ ਕਰਾਇਂਦਾ। ਇਸ ਮਨ ਮੰਦਰ ਮੈਂ ਮਨਵਾ ਤਾਵੈ, ਸੁਖ ਪੱਲਰ ਤਿਆਗ ਮਹਾ ਦੁਖ ਪਾਵੈ। ਬਿਨ ਸਤਿਗੁਰ ਭੇਟੇ ਠੌਰ ਨ ਪਾਵੈ, ਆਪੇ ਖੇਲ ਕਰਾਇਂਦਾ। ਆਪ ਅਪਰੰਪਰ ਆਪ ਵਿਚਾਰੀ, ਆਪੇ ਮੇਲੇ ਕਰਨੀ ਸਾਰੀ। ਕਿਆ ਕੋ ਕਾਰ ਕਰੇ ਵਿਚਾਰਾ, ਆਪੇ ਬਸ ਮਦਾਇਂਦਾ। ਆਪੇ ਸਤਿਗੁਰ ਮਿਲੇ ਪੂਰਾ, ਸੱਚੇ ਸ਼ਬਦ ਮਹਾਬਲ ਸੂਰਾ। ਆਪੇ ਮੇਲੇ ਦੇ ਵਡਿਆਈ, ਸੱਚੇ ਸਿਉ ਚਿਤ ਲਾਇਂਦਾ। ਘਰ ਹੀ ਅੰਦਰ ਸਾਚਾ ਸੋਈ, ਗੁਰਮੁਖ ਵਿਰਲਾ ਬੁਝੇ ਕੋਈ। ਨਾਮ ਨਿਧਾਨ ਵਸਿਆ ਘਟਿ ਅੰਤਰ, ਰਸਨਾ ਨਾਮ ਧਿਆਈਂਦਾ। ਦਸੰਤਰ ਭਵੈ ਅੰਤਰ ਨਹੀਂ ਪਾਲੇ, ਮਾਇਆ ਮੋਹਿ ਬੱਧਾ ਜਮ ਕਾਲੇ। ਜਮ ਕੀ ਫਾਸੀ ਕਬਹੁ ਨ ਟੂਟੈ, ਦੂਜੇ ਭਾਏ ਭਰਮਾਈਂਦਾ। ਜਪ ਤਪ ਸੰਜਮ ਹੋਰ ਨ ਕੋ ਹੋਰ ਕੋਈ ਨਾਹੀ। ਜਬ ਲਗ ਗੁਰ ਕਾ ਸ਼ਬਦ ਨਾ ਕਮਾਹੀ। ਗੁਰ ਕੇ ਸ਼ਬਦ ਮਿਲਿਆ ਸੱਚ ਪਾਇਆ, ਸੱਚੇ ਸੱਚ ਸਮਾਈਂਦਾ। ਕਾਮ ਕ੍ਰੋਧ ਸਬਲ ਸੰਸਾਰਾ, ਬ੍ਰਹਮ ਬਹੁ ਕਰਮ ਕਮਾਵੇ, ਸਭ ਦੁੱਖ ਕਾ ਪਸਾਰਾ। ਸਤਿਗੁਰ ਸੇਵੇ ਸੇ ਸੋ ਪਾਵੇ, ਸੱਚੈ ਸ਼ਬਦ ਮਿਲਾਈਂਦਾ। ਪੌਣ ਪਾਣੀ ਹੈ ਬਸੰਤਰ, ਮਾਇਆ ਮੋਹ ਵਰਤੇ ਸਭ ਅੰਤਰ। ਜਿਨ ਕੀਤਾ ਜਾਂ ਤਿਸੇ ਪਛਾਣੇ, ਮਾਇਆ ਮੋਹ ਚੁਕਾਈਂਦਾ। ਇਕ ਮਾਇਆ ਮੋਹਿ ਗਰਭ ਵਿਆਪੇ, ਹਉਮੈ ਹੋਏ ਰਹੇ ਹੈ ਆਪੇ, ਜਮ ਕਾਲੇ ਕੀ ਖਬਰ ਨ ਪਾਈ, ਅੰਤ ਗਿਆ ਪਛਤਾਇਂਦਾ। ਜਿਨਿ ਪਾਏ ਸੋ ਬੇਜਾਣੇ, ਗੁਰਮਤਿ ਦੇਵੇ ਸ਼ਬਦ ਪਛਾਣੇ। ਨਾਨਕ ਦਾ ਕਹੇ ਬੇਨੰਤੀ, ਸਚ ਨਾਮ ਚਿਤ ਲਾਇਂਦਾ। ਮਾਰੂ ਮਹੱਲਾ ਤੀਜਾ। ਆ ਜੁਗਾਦਿ ਆਪਾ ਦਾਤਾ, ਪੂਰੇ ਗੁਰ ਕੇ ਸ਼ਬਦ ਪਛਾਤਾ। ਤੁਨੁ ਸੇਵੇ ਸੇ ਤੁਝੇ ਸਮਾਵੇ, ਤੂੰ ਆਪੇ ਮੇਲ ਮਿਲਾਇਂਦਾ। ਅਗੰਮ ਅਗੋਚਰ ਕੀਮਤ ਨਹੀਂ ਪਾਈ, ਜੀ ਜੰਤ ਤੇਰੀ ਸਰਣਾਈ। ਜੋ ਤੁਧ ਭਾਵੈ ਤਿਵੈ ਚਲਾਵੇ, ਤੂੰ ਆਪੇ ਮਾਰਗ ਪਾਇਂਦਾ। ਆਪੇ ਸਾਚਾ ਹੋਸੀ ਸੋਈ, ਆਪੇ ਸਾਜੇ ਅਵਰ ਨ ਕੋਈ। ਸਭਨਾ ਸਾਰ ਕਰੇ ਸੋ ਦਾਤਾ, ਆਪੇ ਰੀਕ ਪਚਾਇਂਦਾ। ਅਗਮ ਗੋਚਰ ਲਖ ਅਪਾਰਾ, ਕੋਈ ਨ ਜਾਣੈ ਤੇਰਾ ਪਰਵਾਰਾ। ਆਪਣਾ ਆਪ ਪਛਾਣੇ ਆਪੇ ਗੁਰਮਤਿ ਆਪ ਬਜਾਇਂਦਾ। ਪਾਤਾਲ ਪੁਰੀਆ ਲੋ ਆਕਾਰਾ, ਤਿਸ ਵਿੱਚ ਵਰਤੇ ਹੁਕਮ ਕਰਾਰਾ। ਹੁਕਮੇ ਸਾਜੇ ਹੁਕਮੇ ਢਾਹੇ, ਹੁਕਮੇ ਮੇਲ ਮਿਲਾਇਂਦਾ। ਹੁਕਮੇ ਬੂਝੇ ਸੋ ਹੁਕਮ ਸਲਾਹੇ, ਅਗਮ ਗੋਚਰ ਵੇ ਪਰਵਾਹੇ। ਦੇਹੀ ਮਤ ਦੇ ਸੋ ਹੋਵੈ, ਤੂੰ ਆਪੇ ਸ਼ਬਦ ਬੁਝਾਇਂਦਾ। ਆਨ ਦਿਨ ਆਰਜਾ ਛਿਜਦੀ ਜਾਏ, ਰੈਣ ਦਿਨਸ ਦੋਇ ਸਾਖੀ ਆਏ। ਮਨਮੁਖ ਅੰਧ ਨ ਚੇਤੇ ਮੂੜਾ, ਸਿਰ ਉਪਰ ਕਾਲ ਰਵਾਇਂਦਾ। ਮਨ ਤਨ ਸੀਤਲ ਗੁਰ ਚਰਨੀ ਲਾਗਾ, ਅੰਤਰ ਭਰਮ ਗਿਆ ਭਉ ਭਾਗਾ। ਸਦਾ ਆਨੰਦ ਸੱਚੇ ਗੁਣ ਗਾਵੇ, ਸੱਚ ਬਾਣੀ ਬੋਲਾਇਂਦਾ। ਜਿਨ ਤੂੰ ਦਾਤਾ ਕਰਮ ਵਿਧਾਤਾ, ਪੂਰੇ ਭਾਗ ਗੁਰ ਸ਼ਬਦ ਪਛਾਤਾ। ਜਤ ਪਤ ਸੱਚ ਸੱਚਾ ਸੱਚ ਸੋਈ, ਹਉਮੈ ਮਾਰ ਮਡਾਇਂਦਾ। ਮਨ ਕਠੋਰ ਦੂਜੇ ਪਾਏ ਲਾਗਾ, ਭਰਮੈ ਭੂਲਦਾ ਫਿਰੇ ਅਭਾਗਾ। ਕਰਮ ਹੋਵੈ ਤਾਂ ਸਤਿਗੁਰ ਸੇਵੇ, ਸਹਿਜੇ ਹੀ ਸੁਖ ਪਾਇਂਦਾ। ਲੱਖ 84 ਫਿਰ ਫਿਰ ਪਾਏ, ਲੱਖ 84 ਆਪ ਬਾਏ। ਮਾਨਸ ਜਨਮ ਗੁਰ ਸ਼ਬਦ ਤ੍ਰਿੜਾਏ, ਬਿਨ ਭਗਤੀ ਬੇਸ਼ਟਾਂ ਵਿੱਚ ਵਾਸਾ, ਬੇਸ਼ਟਾ ਵਿੱਚ ਫਿਰ ਪਾਇਂਦਾ।
ਕਰਮ ਹੋਵੈ ਗੁਰ ਭਗਤ ਦ੍ਰਿੜਾਏ, ਵਿਣ ਕਰਮਾ ਕਿਉ ਪਾਇਆ ਜਾਏ। ਆਪੇ ਕਰੇ ਕਰਾਏ ਕਰਤਾ, ਜਿਉ ਭਾਵੈ ਤਿਵੈ ਚਲਾਈਂਦਾ। ਸਿਮਰਤ ਸਾਸਤ ਅੰਤ ਨ ਜਾਣੈ, ਮੂਰਖ ਅੰਧਾ ਤਤ ਨ ਪਛਾਣੈ। ਆਪੇ ਕਰੇ ਕਰਾਏ ਕਰਤਾ, ਆਪੇ ਭਰਮ ਭੁਲਾਈਂਦਾ। ਸਭ ਕਿਛ ਆਪੇ ਆਪ ਕਰਾਏ, ਆਪੇ ਸੇ ਸੇ ਧੰਦੇ ਲਾਏ। ਆਪੇ ਥਾਪ ਥਾਪੇ ਵੇਖੇ, ਗੁਰਮੁਖ ਆਪ ਬੁਝਾਈਂਦਾ। ਸੱਚਾ ਸਾਹਿਬ ਗੈਰ ਗੰਭੀਰਾ, ਸਦਾ ਸਲਾਹੀ ਤਾ ਮਨ ਧੀਰਾ। ਅਗਮ ਗੋਚਰ ਕੀਮਤ ਨਹੀਂ ਪਾਈ, ਗੁਰਮੁਖ ਮਨ ਵਸਾਈਂਦਾ। ਆਪ ਨਿਰਾਲਮ ਹੋਰ ਤੰਦੈ ਲੋਈ, ਗੁਰ ਪ੍ਰਸਾਦੀ ਬੁਝੈ ਕੋਈ। ਨਾਨਕ ਨਾਮ ਵਸੀ ਘਟਿ ਅੰਤਰ, ਗੁਰਮਤਿ ਮੇਲ ਮਿਲਾਈਂਦਾ। ਮਾਰੂ ਮਹਲਾ ਤੀਜਾ। ਜੋ ਰਤੀ ਕੀ ਹੋਗਾ ਬਾਰਾ, ਤੂੰ ਆਪੇ ਜਾਣੇ ਸਿਰਜਣਹਾਰਾ। ਹੋਰ ਕਿਆ ਕੋ ਕਹੈ ਕਿਆ ਆਖ ਵਖਾਣੇ, ਤੂੰ ਆਪੇ ਕੀਮਤ ਪਾਈਂਦਾ। ਓੰਕਾਰ ਸਭ ਸ੍ਰਿਸ਼ਟਿ ਉਪਾਈ, ਸਭ ਖੇਲ ਤਮਾਸਾ ਤੇਰੀ ਵਡਿਆਈ। ਆਪੇ ਵੇਖ ਕਰੇ ਸਭ ਸਾਚਾ, ਆਪੇ ਭੰਨ ਕਢਾਈਂਦਾ। ਬਾਜੀਗਰ ਇਕ ਬਾਜੀ ਪਾਈ, ਪੂਰੇ ਗੁਰ ਤੇ ਨਦਰੀ ਆਈ। ਸਦਾ ਲਿਪਤ ਰਹੇ ਗੁਰ ਸਬਦੀ, ਸਾਜੇ ਸੋ ਜਿਤ ਲਾਈਂਦਾ। ਬਾਜੇ ਬਾਜੇ ਸੋ ਨਿਆਕਾਰਾ, ਆ ਵਜਾਈ ਵਜਾਵਣ ਹਾਰਾ। ਘੜ ਘੜ ਪਉਣ ਘੜ ਘੜ ਪਉਣ ਵਹੇ ਕਰੰਗੀ, ਮਿਲ ਪਵਣੈ ਸਭ ਜਾਈਂਦਾ। ਕਰਤਾ ਕਰੇ ਸੋ ਨਿਹਚੋ ਹੋਵੈ, ਗੁਰ ਕੇ ਸਬਦੇ ਹਉਮੈ ਖੋਵੈ। ਗੁਰ ਪ੍ਰਸਾਦੀ ਕਿਸੇ ਦੇ ਵਡਿਆਈ, ਨਾਮੋ ਨਾਮ ਧਿਆਈਂਦਾ। ਗੁਰ ਸੇਵੇ ਜੇਵਡ ਹੋਰ ਲਾਹਾ ਨਾਹੀ, ਨਾਮ ਮਨ ਵਸੈ ਨਾਮੋ ਸਾਲਾਹੀ। ਨਾਮੋ ਨਾਮ ਸਦਾ ਸੁਖ ਦਾਤਾ, ਨਾਮੋ ਲਾਹਾ ਪਾਈਂਦਾ। ਬਿਨ ਨਾਵੈ ਸਭ ਦੁੱਖ ਸੰਸਾਰਾ, ਬਹੁ ਕਰਮ ਕਮਾਵੇ ਵਧੇ ਵਿਕਾਰਾ। ਨਾਮ ਨ ਸੇਵੇ ਕਿਉ ਸੋ ਪਾਈਐ, ਬਿਨ ਨਾਵੈ ਦੁਖ ਪਾਈਂਦਾ।
ਆਪ ਕਰੇ ਤਾ ਆਪ ਕਰਾਏ, ਗੁਰ ਪ੍ਰਸਾਦੀ ਕਿਸੇ ਬੁਝਾਏ। ਗੁਰਮੁਖ ਹੋਵੇ ਸੋ ਬੰਧਨ ਟੂਟੈ, ਮੋਤੀ ਕੈ ਕਰ ਪਾਈਂਦਾ। ਗਣਤ ਗਣੈ ਸੋ ਜਲੈ ਸੰਸਾਰਾ, ਸਹਸਾ ਮੂਲ ਨਾ ਚੁਕੇ ਵਿਕਾਰਾ। ਗੁਰਮੁਖ ਹੋਵੈ ਸੋ ਗੰਤ ਚੁਕਾਏ, ਸੱਚੇ ਸੱਚ ਸਮਾਈਂਦਾ। ਜੇ ਸੱਚ ਦੇ ਤਾਂ ਪਾਏ ਕੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਚ ਨਾਮ ਸਲਾਹੇ ਰੰਗ ਰਾਤਾ, ਗੁਰ ਕਿਰਪਾ ਤੇ ਸੁਖ ਪਾਈਂਦਾ। ਜਪ ਤਪ ਸੰਜਮ ਨਾਮ ਪਰ, ਕਿਲਵਿਖ ਕਾਟੇ ਕਾਟਣ ਹਾਰਾ। ਹਰਿ ਕੇ ਨਾਮ ਮਨ ਤਨ ਸੀਤਲ ਹੋਆ, ਸਹਿਜੇ ਸਹਿਜ ਸਮਾਈਂਦਾ। ਅੰਤਰ ਲੋਭ ਮਨ ਮੈਲੇ ਮਲਾਏ, ਮੈਲੇ ਕਰਮ ਕਰੇ ਦੁਖ ਪਾਏ। ਕੂੜੋ ਕੂੜ ਕਰੇ ਵਾਪਾਰਾ, ਕੂੜ ਬੋਲ ਦੁਖ ਪਾਈਂਦਾ। ਨਿਰਮਲ ਬਾਣੀ ਮਾ ਕੋ ਮਨ ਵਸਾਏ, ਗੁਰ ਪ੍ਰਸਾਦੀ ਸਹਸਾ ਜਾਏ। ਗੁਰ ਕੇ ਭਾਣੇ ਚੱਲੈ ਦਿਨ ਰਾਤੀ, ਨਾਮ ਤੇ ਸੋ ਪਾਈਂਦਾ। ਆਪ ਸਰੰਦਾ ਸੱਚਾ ਸੋਈ, ਆਪ ਉਪਾਈ ਖਪਾਈ ਸੋਈ। ਗੁਰਮੁਖ ਹੋਵੈ ਸੋ ਸਦਾ ਸਲਾਹੇ, ਮਿਲ ਸਾਚੇ ਸੁਖ ਪਾਈਂਦਾ। ਅਨੇਕ ਜਤਨ ਕਰੇਂਦੀ ਵਸ ਨ ਹੋਈ, ਕਾਮ ਕ੍ਰੋਧ ਜਲੇ ਸਭ ਕੋਈ। ਸਤਿਗੁਰ ਸੇਵੇ ਮਨ ਵਸ ਆਵੈ, ਮਨ ਮਾਰੇ ਮਨਹਿ ਸਮਾਈਂਦਾ। ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲ ਸਦਾ ਤੂੰ, ਗੁਰਮਤਿ ਮਨ ਵਸਾਈਂਦਾ। ਮਾਰੂ ਮਹੱਲਾ ਤੀਜਾ। ਜੀਉ ਦਾਤਾ ਅਗਮ ਅਥਾਹ, ਉਸ ਤਿਲ ਨ ਤਮਾਈ ਵੇ ਪਰਵਾਹ। ਤਿਸ ਨੂੰ ਅਪੜ ਨ ਸਕੇ ਕੋਈ, ਆਪੇ ਮੇਲ ਮਿਲਾਈਂਦਾ। ਜੋ ਕਿਛ ਕਰੇ ਸੋ ਨਿਹਚਉ ਹੋਈ, ਤੇ ਬਿਨ ਦਾਤਾ ਅਵਰ ਨ ਕੋਈ। ਤੈਨੂੰ ਨਾਮ ਦਾਨ ਕਰੇ ਸੋ ਪਾਏ, ਗੁਰ ਸਬਦੀ ਮੇਲਾਈਂਦਾ। 14 ਭਵਨ ਤੇਰੇ ਹਟ ਨਾਲੇ, ਸਤਿਗੁਰ ਦਿਖਾਏ ਅੰਤਰ ਨਾਲੇ। ਨਾਵਿਕਾ ਵਪਾਰੀ ਹੋਵੈ, ਗੁਰ ਸਬਦੀ ਕੋ ਪਾਈਂਦਾ।
ਸਤਿਗੁਰ ਸੇਵਿਐ ਸਹਿਜ ਆਨੰਦਾ, ਹਿਰਦੇ ਆਏ ਬੁਠਾ ਗੋਵਿੰਦਾ। ਸਹਿਜੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਈਂਦਾ। ਸਤਿਗੁਰ ਤੇ ਵਿਛੜੇ ਤਿੰਨੀ ਦੁਖ ਪਾਇਆ, ਦਿਨ ਮਾਰੀਐ ਦੁੱਖ ਸਬਾਇਆ। ਮੱਥੇ ਕਾਲੇ ਮਹਿਲ ਨ ਪਾਵੇ, ਦੁੱਖ ਹੀ ਵਿੱਚ ਦੁੱਖ ਪਾਇਆ, ਦੁੱਖ ਹੀ ਵਿੱਚ ਦੁੱਖ ਪਾਈਦਾ। ਸਤਿਗੁਰ ਸੇਵੇ ਸੇ ਵਡ ਭਾਗੀ, ਸਹਿ ਪਾਏ ਸੱਚੀ ਲਿਵ ਲਾਗੀ। ਸੱਚੋ ਸੱਚ ਕਮਾਵੇ ਸਾਧੀ, ਸੱਚੇ ਮੇਲ ਮਿਲਾਈਂਦਾ। ਜਿਸਨੂੰ ਸੱਚਾ ਦੇ ਸੋ ਪਾਏ, ਅੰਤਰ ਸਾਚ ਭਰਮ ਚੁਕਾਏ। ਸੱਚ ਸੱਚੇ ਕਾ ਆਪੇ ਦਾਤਾ, ਜੇ ਦੇਵੇ ਸੋ ਸੱਚ ਪਾਈਂਦਾ। ਅੰਤਰ ਸਾਇ ਪਰਮ ਚੁਕਾਏ, ਸਾਇ ਸੱਚੇ ਕਾ ਆਪੇ ਦਾਤਾ, ਜੇ ਦੇਵੇ ਸੋ ਸਾਇ ਪਾਈਂਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਹਨੂੰ ਆਪ ਜਾਇ ਬੂਝੈ ਕੋਈ। ਆਪੇ ਵਸੇ ਦੇ ਵਡਿਆਈ, ਆਪੇ ਮੇਲ ਮਿਲਾਈਂਦਾ।